ਰੱਸੀ ਨਾਲ ਪਾਈਪ ਲੈ ਲੈਣਾ ਕੰਦਰ।
ਹਰਦੀਪ ਸਿੰਘ ਫਾਇਰ ਅਫਸਰ ਦੱਸ ਰਿਹਾ ਵੀ 6 ਪੰਜਾਬ ਗਲਾਸ ਹਾਊਸਾਂ ਦੀ ਅੱਗ ਲੱਗੀ ਸੀਗੀ ਤੇ ਇਹਨੇ ਸਾਡੇ ਕੋਲ ਕਾਲ ਗਈ ਹੈ ਲਗਭਗ 6 ਵੱਜ ਕੇ ਤੇ 28 29 ਮਿੰਟ ਤੇ, ਤੇ ਅਸੀਂ ਉੱਥੋਂ ਨਾਲ ਦੀ ਨਾਲ ਟਰਨ ਬਾਈ ਕਰਤੀ ਗੱਡੀਆਂ, ਤਿੰਨ ਗੱਡੀਆਂ ਟਰਨ ਬਾਈ ਆਊਟ ਕੀਤੀਆਂ ਤੇ ਤਿੰਨਾਂ ਵਜੇ ਗੱਡੀਆਂ ਨੇ ਆ ਕੇ ਅੱਗ ਤੇ ਕਾਬੂ ਪਾਇਆ। ਤੇ ਅਜੇ ਨੁਕਸਾਨ ਦਾ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ, ਉਹ ਨੁਕਸਾਨ ਪਿੱਛੇ ਤੋਂ ਪਤਾ ਲੱਗੂਗਾ ਵੀ ਕਿੰਨਾ ਨੁਕਸਾਨ ਹੋਇਆ। ਤੇ ਅੱਗ ਲਗਭਗ ਜਨਰੇਟਰ ਦੇ ਨਾਲ ਹੀ ਲੱਗੀ ਹੈ, ਉੱਤੇ ਜਨਰੇਟਰ ਚੱਲਦਾ ਸੀਗਾ, ਉਤਲੀ ਮੰਜ਼ਲ ਤੇ ਅੱਗ ਲੱਗੀ ਹੈ। ਪਹਿਲਾਂ ਦਿੱਲੀ ਵਾਲਿਆਂ ਦੇ ਅੱਗ ਲੱਗੀ ਸੀ ਤਾਂ ਸਾਰੀਆਂ ਤਿੰਨ ਮੰਜ਼ਲਾਂ ਸੜ ਗਈਆਂ ਸੀ। ਸਾਡੇ ਸਟਾਫ ਨੇ ਤੇ ਸਾਰੇ ਸਟਾਫ ਨੇ ਰਲ ਮਿਲ ਕੇ ਅਸੀਂ ਇੱਕ ਇੱਕ ਮੰਜ਼ਲ ਤੇ ਹੀ ਅੱਗ ਰੋਕ ਲਈ ਸੀ। ਬਹੁਤ ਵਧੀਆ ਕੰਮ ਕੀਤਾ ਸਾਡੇ ਸਟਾਫ ਨੇ ਤੇ ਅਸੀਂ ਅੱਗ ਤੇ ਕਾਬੂ ਪਾਇਆ।